ਕਹਿੰਦੇ ਨੇ ਜਦੋਂ ਰਾਤ ਨੂੰ ਕੋਈ ਮਰ ਜਾਂਦਾ ਜਾਂ ਕਿਸੇ ਡੈਥ ਹੋ ਜਾਂਦੀ, ਮੈਨੂੰ ਰਾਤ ਨੂੰ ਦਿਖਾਈ ਦਿੰਦਾ।
ਹਾਂ, ਉਹ ਸੁਪਨਾ ਹੁੰਦਾ। ਸੁਪਨੇ ਦੇ ਵਿੱਚ ਕੁਝ ਵੀ ਜਿਹੜਾ ਦਿਮਾਗ ਦਾ ਇੱਕ ਹਿੱਸਾ ਜਾਣੀ ਸੌਂਦਾ, ਇੱਕ ਹਿੱਸਾ ਜਾਗਦਾ ਰਹਿੰਦਾ, ਤੇ ਉਹ ਜਾਗਦੇ ਹਿੱਸੇ ਦੇ ਵਿੱਚ ਸੁਪਨੇ ਆਉਂਦੇ ਰਹਿੰਦੇ ਨੇ, ਤੇ ਸੁਪਨਿਆਂ ਦਾ ਹਕੀਕਤ ਨਾਲ ਕੋਈ ਸੰਬੰਧ ਨਹੀਂ ਹੈਗਾ। ਜੇ ਹੁਣ ਮੇਰਾ ਦਿਲ ਕਰਦਾ ਵੀ ਮੈਂ ਜਹਾਜ਼ 'ਚ ਨਹੀਂ ਕਦੇ ਬੈਠਿਆ, ਹਵਾਈ ਯਾਤਰਾ ਨਹੀਂ ਕੀਤੀ, ਹੋ ਸਕਦਾ ਸੁਪਨੇ 'ਚ ਕਦੇ ਬੈਠ ਜਾਵਾਂ। ਤੇ ਉਹ ਇਸ ਤਰ੍ਹਾਂ ਦਾ ਜੋ ਬੰਦਾ ਸੋਚਦਾ ਰਹਿੰਦਾ, ਕਈ ਵਾਰੀ ਸੁਪਨਾ ਉਸ ਤਰ੍ਹਾਂ ਦਾ ਆ ਜਾਂਦਾ। ਜੇ ਅਸੀਂ ਕਿਸੇ ਨੂੰ ਯਾਦ ਕਰਦੇ ਰਹਿੰਦੇ ਹਾਂ, ਕਿਸੇ ਮ੍ਰਿਤਕ ਵਿਅਕਤੀ ਨੂੰ ਜਿਹਦੇ ਨਾਲ ਸਾਡਾ ਪ੍ਰੇਮ ਹੈ, ਸਨੇਹ ਆ, ਉਹ ਕਈ ਵਾਰੀ ਸੁਪਨੇ ਦੇ ਵਿੱਚ ਉਹ ਸਾਨੂੰ ਦਿਖ ਜਾਂਦਾ। ਉਹਦਾ ਅਸਲੀਅਤ ਨਾਲ ਹਕੀਕਤ ਉਹ ਨਹੀਂ ਹੈ।
ਜੀ ਸਰ, ਇੱਕ ਵਿੱਚ ਤਾਂ ਇਹ ਵੀ ਕਹਿ ਦਿੰਦੇ ਆ ਵੀ ਲੋਕ ਮੈਂ ਰਾਤ ਸੁੱਤਾ ਪਿਆ ਸੀ ਜਾਂ ਸੁੱਤੀ ਪਈ ਸੀ, ਮੈਨੂੰ ਕਿਸੇ ਨੇ ਆ ਕੇ ਦੱਬ ਲਿਆ, ਭੂਤ ਪ੍ਰੇਤ ਨੇ, ਵੀ ਦਵਾ ਕਹਿ ਦਿੰਦੇ ਆ ਵਿੱਚ ਲੋਕ, ਉਹ ਕੀ ਚੀਜ਼ ਆ ਜੀ?
ਹਾਂ, ਦਬਾਅ ਇਹ ਹੁੰਦਾ ਵੀ ਜਦੋਂ ਅਸੀਂ ਸੌਂਦੇ ਹਾਂ, ਡਾਕਟਰੀ ਭਾਸ਼ਾ ਦੇ ਵਿੱਚ, ਉਦੋਂ ਸਾਹ ਕਿਰਿਆ ਹੌਲੀ ਚੱਲਦੀ ਆ। ਹੌਲੀ ਚੱਲਣ ਨਾਲ ਜਿਹੜਾ ਦਿਮਾਗ ਨੂੰ ਆਕਸੀਜਨ ਹੈ ਜਿਹੜੀ, ਉਹ ਘਟ ਜਾਂਦੀ ਹੈ। ਜਦੋਂ ਦਿਮਾਗ ਨੂੰ ਆਕਸੀਜਨ ਘਟਦੀ ਆ ਤਾਂ ਸਾਹ ਰੁਕਦਾ। ਸਾਹ ਇਸ ਕਰਕੇ ਰੁਕਦਾ ਵੀ ਫਟਾਫਟ ਬੰਦਾ ਉੱਠ ਜੇ। ਉੱਠਦਾ ਤੇ ਉਹ ਫੇਰ ਜਿਹੜਾ ਬਲੱਡ ਸਰਕੂਲੇਸ਼ਨ ਵੱਧ ਜਾਂਦੀ ਹੈ ਤੇ ਦਿਮਾਗ ਨੂੰ ਹੈ ਜਿਹੜਾ ਆਕਸੀਜਨ ਪੂਰੀ ਮਿਲ ਜਾਂਦੀ ਹੈ। ਬਸ ਉਹ ਹੁੰਦਾ ਵੀ ਆਕਸੀਜਨ ਦੀ ਘਾਟ ਹੈ, ਤਾਂ ਕਿ ਸਰੀਰ ਹੈ ਜਿਹੜਾ ਝਟਕਾ ਦਿੰਦਾ, ਬੰਦੇ ਨੂੰ ਜਗਾ ਦਿੰਦਾ, ਤੇ ਉੱਠਣ ਨਾਲ ਉਹ ਜਿਹੜਾ ਬਲੱਡ ਨੂੰ, ਦਿਮਾਗ ਨੂੰ ਆਕਸੀਜਨ ਦੀ ਸਪਲਾਈ ਵੱਧ ਜਾਂਦੀ ਆ ਤੇ ਦਬਾਉਣਾ ਚੰਗਾ ਹੁੰਦਾ, ਕੋਈ ਮਾੜੀ ਗੱਲ ਨਹੀਂ, ਨਾ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਦੂਜੋਂ ਆ ਕੇ ਦੱਬਦੀ ਆ ਜਾਂ ਬਾਹਰੋਂ।
ਜੀ ਸਰ, ਮੇਰਾ ਲਾਸਟ ਸਵਾਲ ਇਹ ਰਹੂਗਾ, ਜਿੱਦਾਂ ਅੱਜ ਕੱਲ੍ਹ ਆਪਾਂ ਦੇਖੀਏ ਜਿਹੜੀ ਆਪਣੀ ਯੂਥ ਆ, ਨੌਜਵਾਨ ਮੁੰਡੇ ਨੇ ਖਾਸ ਕਰਕੇ, ਉਹ ਆਪਦਾ ਭੇਦ ਜਾਂ ਹੁਲੀਆ ਜਾਂ ਮਤਲਬ ਕਿੱਦਾਂ ਲਟਾਂ ਲਾ ਲੀਆਂ, ਜੋ ਵੀ ਲਾ ਲਿਆ, ਮਤਲਬ ਉਹ ਕੀ ਗੱਲਬਾਤ ਆ, ਮਤਲਬ ਚਿਮਟੇ ਖੜਕਾ ਕੇ ਕਹਿ ਦਿੰਦੇ ਆ, ਉਹ ਕਿੱਧਰ ਨੂੰ ਜਾ ਰਿਹਾ ਸਾਡਾ ਯੂਥ?
ਨਹੀਂ, ਯੂਥ ਹੈ ਜਿਹੜਾ ਸਾਡਾ ਬੇਰੁਜ਼ਗਾਰ ਹੈ ਬਹੁਤਾ। ਉਹ ਕਈ ਮਾਨਸਿਕ ਰੋਗੀ ਬਣ ਜਾਂਦੇ ਨੇ ਜਿਵੇਂ ਇਦਾਂ ਦੇ ਉਹ ਕਿਤੇ, ਕਈ ਬਾਬੇ ਬਣ ਜਾਂਦੇ ਨੇ, ਜਿਵੇਂ ਅੱਜ ਕੱਲ੍ਹ ਉਹ ਸੋਸ਼ਲ ਮੀਡੀਆ ਤੇ ਦੇਖਦੇ ਹੋ, ਇੱਕ IIT ਪੜ੍ਹਿਆ ਹੋਇਆ ਮੁੰਡਾ ਬਾਬਾ ਬਣ ਗਿਆ, ਕਿਉਂਕਿ ਉਹ ਬਣਿਆ ਤਾਂ ਨਸ਼ੇ ਕਰਨ ਲੱਗ ਗਿਆ। ਰੁਜ਼ਗਾਰ ਕੋਈ ਚੰਗਾ ਨਹੀਂ ਮਿਲਿਆ ਹੋਣਾ, ਜਾਂ ਉੱਥੇ ਹੀ ਕਈ ਵਾਰੀ ਕਾਲਜਾਂ ਦੇ ਵਿੱਚ ਹੀ ਪੜ੍ਹਦਿਆਂ ਤੋਂ ਹੀ ਨਸ਼ੇ ਦੀ ਸਪਲਾਈ, ਕਿਉਂਕਿ ਉਹ ਦੇਖ ਲੈਂਦੇ ਨੇ ਜਿਹੜੇ ਨਸ਼ੇ ਦੇ ਸੁਦਾਗਰ ਨੇ ਵੀ ਉਹ ਬੰਦਾ ਅਮੀਰ ਘਰ ਦਾ ਬੱਚਾ, ਉਹਨੂੰ ਨਸ਼ਿਆਂ ਤੇ ਲਾ ਦਿੰਦੇ ਨੇ, ਉਹ ਫਿਰ ਨਸ਼ਿਆਂ ਤੇ ਲੱਗ ਜਾਂਦੇ ਨੇ। ਤੋ ਇਸ ਤਰ੍ਹਾਂ ਕਰਕੇ ਕੁਝ ਫਿਰ ਇਸ ਤਰ੍ਹਾਂ ਦਾ ਜਿਹੜੇ ਹੁਲੀਆ ਧਾਰ ਕੇ ਕੋਈ ਬਾਬਿਆਂ ਦਾ ਉਸ 'ਚ ਆਪਣਾ ਰੁਜ਼ਗਾਰ ਦਾ ਸਾਧਨ ਬਣਾ ਲੈਂਦੇ ਨੇ, ਚਿਮਟੇ ਚੁਮਟੇ ਵਾਲਾ ਰੁਜ਼ਗਾਰ ਤੋਰ ਲੈਂਦੇ ਨੇ ਆਪਣਾ।